ਮੈਂ ਪਰਮਜੀਤ ਰੰਧਾਵਾ, ਮੇਰੇ ਨਾਲ ਸਾਥੀ ਮੇਜਰ ਫਿਲੌਰ, ਜਨਰਲ ਸਕੱਤਰ ਦਿਹਾਤੀ ਮਜ਼ਦੂਰ ਸਭਾ ਫਿਲੌਰ ਦੇ ਨਾਲ ਸਾਡੇ ਵਾਈਸ ਪ੍ਰਧਾਨ ਅਮਰਤ ਨੰਗਲ ਜੀ। ਅਸੀਂ ਦਿਹਾਤੀ ਮਜ਼ਦੂਰ ਸਭਾ ਦੇ ਸੱਦੇ ਤੇ ਗਿਆਰਾਂ, ਬਾਰਾਂ, ਤੇਰਾਂ ਤਿੰਨ ਦਿਨ ਪੂਰੇ ਪੰਜਾਬ ਦੇ ਅੰਦਰ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਤਿੰਨ ਦਿਨ ਦੇ ਧਰਨੇ ਰੱਖੇ ਆ। ਇਸ ਲੜੀ ਵਜੋਂ ਤੇਰਾਂ ਤਰੀਕ ਨੂੰ ਤਹਿਸੀਲ ਫਿਲੌਰ ਦੇ ਐਸਡੀਐਮ ਦਫ਼ਤਰ ਸਾਹਮਣੇ ਧਰਨਾ ਦਿੱਤਾ ਜਾਊਗਾ। ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪਿੰਡਾਂ ਦੇ ਅੰਦਰ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਉਸ ਲੜੀ ਵਜੋਂ ਅੱਜ ਤਿਆਰੀ ਕਰਦੇ ਅਸੀਂ ਪਿੰਡ ਦੁਸਾਂਝ ਕਲਾਂ ਪਹੁੰਚੇ ਹਾਂ। ਇੱਥੇ ਮਜ਼ਦੂਰਾਂ ਨੂੰ ਇਕੱਠਿਆਂ ਕਰਕੇ ਸੁਨੇਹਾ ਦਿੱਤਾ, ਜਿਨ੍ਹਾਂ ਦੀਆਂ ਮੁੱਖ ਮੰਗਾਂ: ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਸੱਤ ਸੌ ਰੁਪਈਆ ਕੀਤੀ ਜਾਵੇ, ਸਾਰਾ ਸਾਲ ਕੰਮ ਕੀਤਾ ਜਾਵੇ, ਦਿੱਤਾ ਜਾਵੇ। ਜਿਹੜੇ ਮਜ਼ਦੂਰਾਂ ਦੇ ਪੈਸੇ ਅਜੇ ਨਹੀਂ ਪਾਏ, ਉਹਨਾਂ ਦੇ ਖਾਤਿਆਂ 'ਚ ਪਾਏ, ਜਲਦੀ ਪਾਈ ਜਾਣ। ਜਿਹੜੀ ਪੈਨਸ਼ਨ ਆ ਗਰੀਬ ਲੋਕਾਂ ਦੀ, ਵਧਾ ਕੇ ਪੰਜ ਹਜ਼ਾਰ ਰੁਪਈਆ ਕੀਤੀ ਜਾਵੇ। ਇਸ ਦੇ ਨਾਲ ਹੀ ਕੱਟੇ ਹੋਏ ਜਿਹੜੇ ਨੀਲੇ ਕਾਰਡ ਆ, ਉਹਨਾਂ ਨੂੰ ਮੁੜ ਬਹਾਲ ਕੀਤਾ ਜਾਵੇ। ਇਹਦੇ ਨਾਲ ਹੀ ਗਰੀਬ ਲੋਕਾਂ ਦਾ ਸਮੁੱਚਾ ਕਰਜ਼ਾ, ਚਾਹੇ ਉਹ ਕੋਆਪਰੇਟਿਵ ਸੁਸਾਇਟੀਆਂ ਦਾ, ਬੈਂਕਾਂ ਦਾ, ਫਾਈਨੈਂਸ ਕੰਪਨੀਆਂ ਦਾ, ਉਹ ਸਰਕਾਰ ਜਲਦੀ ਤੋਂ ਜਲਦੀ ਜਿਹੜਾ ਉਹ ਸਰਕਾਰ ਮਾਫ ਕਰੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਤੇਰਾਂ ਤਰੀਕ ਨੂੰ ਫਿਲੌਰ ਐਸਡੀਐਮ ਦਫ਼ਤਰ ਦੇ ਸਾਹਮਣੇ ਵੱਡੀ ਪੱਧਰ ਤੇ ਧਰਨਾ ਦੇਵਾਂਗੇ ਤੇ ਆਓ ਲੋਕਾਂ ਨੂੰ ਸੁਨੇਹਾ ਦਿੰਦੇ ਹਾਂ, ਖਾਸ ਕਰ ਮਿਹਨਤਕਸ਼ ਮਜ਼ਦੂਰਾਂ ਨੂੰ, ਤੇਰਾਂ ਤਰੀਕ ਨੂੰ ਵੱਡੀ ਗਿਣਤੀ ਵਿੱਚ ਫਿਲੌਰ ਐਸਡੀਐਮ ਦਫ਼ਤਰ ਸਾਹਮਣੇ ਪਹੁੰਚ ਕੇ ਆਪਾਂ ਸਰਕਾਰ ਨੂੰ ਮੰਗ ਪੱਤਰ ਭੇਜੀਏ ਤੇ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਜਿਹੜੀਆਂ ਸਰਕਾਰ ਦੇ ਕੋਲੋਂ ਮਨਾਈਆਂ ਜਾਣ।